ਨਾਂ ਦੱਸ ਦਿਓ ਜੀ, ਤੁਹਾਡਾ ਕੀ ਹੈ?
ਲਾਭ ਸਿੰਘ।
ਤੇ ਦੁਕਾਨ ਦਾ ਨਾਂ?
ਪੰਜਾਬ ਹਾਰਡ ਪੰਜਾਬ ਐਨਹਾਂਸਮੈਂਟ ਤੋਂ ਹੈ।
ਦੱਸ ਦਿਓ ਕੀ ਘਟਨਾ ਵਾਪਰੀ ਹੈ, ਕੀ ਘਟਨਾ ਵਾਪਰੀ ਹੈ, ਸਾਰੀ ਦੱਸ ਦਿਓ ਵਿਸਤਾਰ।
ਉਹ 3 ਕੁ ਵਜੇ ਆਏ ਨੇ ਬੰਦੇ, ਆ ਸ਼ਟਰ ਤੋੜਤਾ ਉਹਨਾਂ ਨੇ। ਸ਼ਟਰ ਤੋੜ ਕੇ ਆ ਅੰਦਰ ਅੰਦਰ ਵੜੇ ਦੋ ਬੰਦੇ, ਪਹਿਲਾਂ ਇੱਕ ਵੜਿਆ, ਫਿਰ ਦੂਆ ਵੜਿਆ, ਫਿਰ ਉਹ ਗੱਲਾ ਤੋੜਿਆ। ਗੱਲਾ ਤੋੜ ਕੇ ਫਿਰ ਆ ਦਰਵਾਜ਼ਾ ਤੋੜਿਆ। ਉਹ ਫਿਰ ਉਹ ਪਰਲੇ ਗੱਲੇ ਵੀ ਤੋੜਤੇ ਜਿਹੜੇ ਨਾਲ ਦੇ ਸਾਈਡ ਤੇ ਸੀ।
ਕਿੰਨਾ ਕੁ ਨੁਕਸਾਨ ਹੋਇਆ ਜੀ ਤੁਹਾਡਾ?
5000 ਤਾਂ ਵਿੱਚ ਗੱਲੇ ਪਿਆ ਸੀ, ਉਹ ਲੈ ਗਏ।
ਅੱਛਾ ਜੀ।
ਤੇ ਬਾਕੀ ਲੈ ਗਏ ਸਮਾਨ ਸਮੂਨ ਹੋਰ।
ਕਿਹੜਾ ਸਮਾਨ ਲੈ ਗਏ ਹੋਰ ਜੀ?
ਹੈ ਟੂਟੀ ਰਾਟੀ ਅੰਦਰ ਸਾਰੇ ਫਿਰੇ ਨੇ, ਬੈਟਰੀ ਦੀ ਆ ਦੇ ਤਾਂ ਤੈਨੂੰ ਦਿਖਾਤਾ ਹੈਗਾ।
ਅੱਛਾ।
ਹਾਂ, ਕੈਮਰੇ ਲੈ ਗਏ ਪੰਜ।
ਕੈਮਰਿਆਂ ਦੀ ਕੀਮਤ ਕਿੰਨੀ ਹੋਊਗੀ?
ਕੈਮਰੇ 5000 ਦਾ ਕੈਮਰਾ ਉਹ ਵਧੀਆ।
ਕੀ ਮੰਗ ਕਰਦੇ ਹੋ ਜੀ?
ਮੰਗੇ ਸਾਡੇ ਸਮਾਨ ਦਵਾ ਦਿਓ ਬਸ।
ਪੁਲਿਸ ਪ੍ਰਸ਼ਾਸਨ ਨੂੰ ਤੁਸੀਂ ਸਲਾਹ ਕੀਤੀ ਹੈ ਜੀ?
ਹਾਂ, ਕੀਤੀ ਹੈ ਸਲਾਹ।
ਕੀ ਕਹਿੰਦੇ ਜੀ ਉਹ?
ਉਹ ਕਹਿੰਦੇ ਆਵਾਂਗੇ, ਆਏ ਹੈ ਨਹੀਂ। ਆ ਜਿਹੜੇ ਭਾਊ ਜਿਹੇ ਬੈਠੇ ਨੇ ਨਾ, ਇਹ ਕਰਦੇ ਚੋਰੀਆਂ ਇੱਥੇ ਆ ਉੱਤੇ ਵਾਲੇ ਟਿੱਬੇ ਤੇ।
ਨਾਂ ਕੀ ਹੈ ਜੀ ਤੁਹਾਡਾ?
ਮੇਰਾ ਨਾਮ ਸੁਧੀਰ ਮਿੱਤਲ ਹੈ ਜੀ।
ਕਿੱਥੇ ਦੇ ਰਹਿਣ ਵਾਲੇ?
ਮਾਛੀਵਾੜਾ ਗੌਰਵ ਕਲੋਨੀ ਜੀ।
ਕੀ ਨਾਂ ਦੁਕਾਨ ਦਾ ਤੁਹਾਡੀ?
ਮਿੱਤਲ ਮੈਡੀਕਲ ਹਾਲ।
ਅੱਛਾ, ਕੀ ਘਟਨਾ ਵਾਪਰੀ ਹੈ, ਦੱਸੋ।
ਬਸ ਸਵੇਰੇ 4:20 ਤੇ ਮੈਨੂੰ ਫੋਨ ਆਇਆ ਸੀਗਾ ਆਪਣਾ ਚੌਂਕੀਦਾਰ ਦਾ। ਉਹ ਕਹਿ ਰਿਹਾ ਕਿ ਤੁਹਾਡੀ ਦੁਕਾਨ ਦਾ ਸ਼ਟਰ ਟੁੱਟਿਆ ਹੋਇਆ ਵੀ ਤੁਸੀਂ ਆ ਜਾਓ। ਬਸ ਜਦੋਂ ਦੁਕਾਨ ਤੇ ਆ ਕੇ ਦੇਖਿਆ ਤਾਂ ਅੰਦਰ ਕੈਸ਼ ਕੂਸ਼ ਸੀਗਾ 10,000 ਰੁਪਈਆ, 20-20 ਦੇ ਨੋਟ ਸੀਗੇ, ਉਹ ਲੈ ਕੇ ਗਏ ਨੇ, ਬਾਕੀ ਜਿੰਦੇ ਟੁੱਟੇ ਨੇ।
ਕੈਸ਼ ਤੁਸੀਂ ਨਾਲ ਨਹੀਂ ਲੈ ਕੇ ਜਾਂਦੇ ਰਾਤ ਨੂੰ?
ਨਾਲ ਲੈ ਕੇ ਜਾਂਦੇ ਆ, ਅਸਲ 'ਚ ਖੁੱਲੇ ਸੀਗੇ 20-20 ਦੇ ਨੋਟ, ਉਹ ਅਸੀਂ ਰੱਖ ਗਏ ਸੀ।
ਚੌਂਕੀਦਾਰ ਨੇ ਕਿੰਨੇ ਵਜੇ ਸਲਾਹ ਕੀਤੀ ਤੁਹਾਨੂੰ?
4:20 ਕਿਤੇ ਫੋਨ ਆਇਆ ਹੋਇਆ ਉਹਦਾ।
ਚੌਂਕੀਦਾਰ ਉਸ ਟਾਈਮ ਚਲੇ ਜਾਂਦਾ?
ਉਹ ਕਹਿੰਦਾ ਮੈਂ ਹਜੇ ਅੱਗੇ ਜਾ ਕੇ ਆਇਆ ਸੀਗਾ, ਉਦੋਂ ਤਾਂ ਠੀਕ ਸੀਗਾ, ਹੁਣ ਜਦੋਂ ਵਾਪਸ ਆਇਆ ਉਦੋਂ ਕਹਿੰਦਾ ਤੁਹਾਡੇ ਜਿੰਦੇ ਟੁੱਟੇ ਹੋਏ ਆ।
ਇਸ ਤੋਂ ਇਲਾਵਾ ਹੋਰ ਨੁਕਸਾਨ ਕੋਈ?
ਇਹੀ ਹੋਇਆ।
ਕੀ ਮੰਗ ਕਰਦੇ ਹੋ?
ਬਸ ਇਹੀ ਹੈ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਤੇ ਸਾਡਾ ਜਿਹੜਾ ਨੁਕਸਾਨ ਹੋਇਆ ਪੂਰਾ ਕੀਤਾ ਜਾਵੇ।